ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਪਿੰਡ ਬਖਤਗੜ੍, ਜ਼ਿਲ੍ਹਾ ਬਰਨਾਲਾ ਇੱਥੋਂ ਕਵਰ ਕਰਦੇ ਪਏ ਹਾਂ। ਸਾਹਮਣੇ ਸਕਰੀਨ ਤੇ ਜੋ ਬੈੜ ਦੇਖਦੇ ਪਏ ਆ, ਇਹ ਫੋਰ ਸੇਲ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਪੰਜਾਂ ਅੱਡੇ। ਬੈੜਾ ਵਗੈਰਾ ਦੇਖੋ, ਕਾਫੀ ਦੁੱਧ ਤੇ ਲਾਈਆਂ ਵੀਆਂ। ਇਹਨਾਂ ਵਿੱਚ ਇੱਕ ਜਦੋਂ ਸਾਹਮਣੇ ਸਕਰੀਨ ਤੇ ਬੈੜ ਦੇਖਦੇ ਪਏ ਆ, ਇਹ ਸੇਲ ਆ, ਪਿੰਡ ਬਖਤਗੜ੍, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਹੈਗਾ 6239742090, 6239742090 90 ਇਹ ਮੋਬਾਈਲ ਨੰਬਰ ਆ। ਸਾਹਮਣੇ ਸਕਰੀਨ ਤੇ ਬੈੜ ਦੇਖ ਰਹੇ ਆ, ਤੀਜਾ ਸੂਆ ਇਹ ਸੂ ਰਹੀ ਆ, ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਦੂਜੇ ਸੂਏ ਦਾ ਪੀਕ ਲੈਵਲ 27 28, 27 28 ਕਿਲੋ, ਕਹਿੰਦਾ ਭਾਵ 27 ਕਿਲੋ ਦੁੱਧ ਪੀਕ ਤੇ ਇਹ ਵੈੜ ਦਿੰਦੀ ਰਹੀ ਆ। ਅੱਜ ਸੂਣ ਦੇ ਵਿੱਚ ਇਹਦੇ 8 ਤੋਂ 9 ਦਿਨ ਬਾਕੀ ਪਏ, 8 ਤੋਂ 9 ਦਿਨ ਇਹਦੇ ਬਾਕੀ ਆ। ABS ਦਾ ਵੈੜ ਦੇ ਸੀਮਨ ਲੱਗਿਆ, ਉਹ ਵੀ ਕਨਫਰਮ ਕਰ ਦੇਣਗੇ ਕਿਹੜਾ ਸੀਮਨ ਲੱਗਿਆ ਵਾ। ਤੀਸਰਾ ਸੂਆ ਸੂ ਰਹੀ ਆ, 8-9 ਦਿਨ ਪੈਂਡਿੰਗ। ਇਸ ਵਾਰ ਤੁਸੀਂ 30 ਕਿਲੋ ਦੀ ਉਮੀਦ ਲਾ ਸਕਦੇ ਹੋ, ਬੇਸ਼ੱਕ ਖਰੀਦਣ ਵਾਲਾ ਵੀਰ ਕੋਈ 27 ਕਿਲੋ ਦੀ ਉਮੀਦ ਲਾ ਲੇ। ਤੇ ਰੇਟ ਇਹਦਾ ਕੀਤਾ 80,000 ਰੁਪਿਆ, 80,000 ਰੁਪਏ ਦਾ ਮੁੱਲ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬਾਡੀ ਸਟਰਕਚਰ ਵਗੈਰਾ ਬੈੜ ਦਾ ਸੋਹਣਾ ਸਾਫ ਸੁਥਰਾ। 80,000 ਰੁਪਏ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। 8-9 ਦਿਨ ਬੈੜੀ ਦੇ ਸੂਣ ਚ ਬਾਕੀ ਪਏ ਆ। ਆ ਦੇਖ ਸਕਦੇ ਹੋ, ਘਰੇਲੂ ਫਾਰਮ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਤੇ 8-9 ਦਿਨ ਪੈਂਡਿੰਗ, ਕਹਿੰਦਾ ਆਪਾਂ 25-26 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਹੱਥ ਧਰਾ ਨੀ ਗੀ। ਪਿੰਡ ਬਖਤਗੜ੍, ਜ਼ਿਲ੍ਹਾ ਬਰਨਾਲਾ, 8-9 ਦਿਨ ਪੈਂਡਿੰਗ, 26-27 ਕਿਲੋ ਦੁੱਧ ਪੀਕ ਦਾ, ਪੀਕ ਲੈਵਲ ਤੇ ਦਾ ਵੈੜ ਦਾ ਦਿੱਤਾ ਹੋਇਆ। ਸੋ ਥਣ ਵਗੈਰਾ ਨਿਖੜਵੇਂ। ਕੋਈ ਵੀ ਵੀਰ ਇਸ ਵੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।